ਦਿਨ ਵੱਡ ਭਾਗੀ ਆਇਆ ਜੀ, ਅੱਜ ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ ਜੀ, ਅੱਜ ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ ਜੀ, ਅੱਜ ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ ਜੀ, ਅੱਜ ਦਿਨ ਵੱਡ ਭਾਗੀ ਆਇਆ।
ਮਿਲੇ ਲੱਖ ਵਾਰੀ ਤੇਰਾ ਸਤਸੰਗ ਬਾਬਾ ਜੀ, ਸਾਨੂੰ ਫੇਰ ਵੀ ਮਿਲੇ ਲੱਖ ਵਾਰੀ ਤੇਰਾ ਸਤਸੰਗ ਬਾਬਾ ਜੀ।
ਹੁੰਦੇ ਰਹਿਣ ਸੰਗਤਾਂ ਦੇ ਮੇਲੇ, ਇਹੋ ਮੇਰੀ ਬੇਨਤੀ ਗੁਰਾ। ਹੁੰਦੇ ਰਹਿਣ ਸੰਗਤਾਂ ਦੇ ਮੇਲੇ, ਇਹੋ ਮੇਰੀ ਬੇਨਤੀ ਗੁਰਾ।
ਹੁੰਦੇ ਰਹਿਣ ਸੰਗਤਾਂ ਦੇ ਮੇਲੇ, ਇਹੋ ਮੇਰੀ ਬੇਨਤੀ ਗੁਰਾ। ਹੁੰਦੇ ਰਹਿਣ ਸੰਗਤਾਂ ਦੇ ਮੇਲੇ, ਇਹੋ ਮੇਰੀ ਬੇਨਤੀ ਗੁਰਾ।
ਦਿਨ ਵੱਡ ਭਾਗੀ ਆਇਆ ਜੀ, ਅੱਜ ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ ਜੀ, ਅੱਜ ਦਿਨ ਵੱਡ ਭਾਗੀ ਆਇਆ।
ਦਿਨ ਵੱਡ ਭਾਗੀ ਆਇਆ ਜੀ, ਅੱਜ ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਵੀਡੀਓ ਜੀ।
ਬੋਲੇ ਸੋ ਨਿਹਾਲ।
ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਢੋਲਕੀ ਵਾਲੇ ਹੁਣ ਕਿੰਨੇ? ਢੋਲਕੀ ਵਾਲੇ।
ਆ ਫੜੀ ਜਤਿੰਦਰ।
ਫੜ ਦੇ ਇੱਕ ਮਿੰਟ।
ਅਕਾਲ। ਸਤਿ ਸ੍ਰੀ ਅਕਾਲ। ਕਾਲ ਫੜ ਜਾ ਬਸ।
ਨਾਨਕ ਨਾਨਕ ਹੋਵੇ ਵਿੱਚ ਤਲਵੰਡੀ ਸ਼ਹਿਰ ਦੇ, ਧੰਨ ਗੁਰੂ ਨਾਨਕ ਨਾਨਕ ਹੋਵੇ ਵਿੱਚ ਤਲਵੰਡੀ ਸ਼ਹਿਰ ਦੇ।
ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ ਪਰੀਆਂ ਅਰਸ਼ਾਂ ਤੋਂ ਨੇ ਆਈਆਂ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ ਪਰੀਆਂ ਅਰਸ਼ਾਂ ਤੋਂ ਨੇ ਆਈਆਂ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ ਪਰੀਆਂ ਅਰਸ਼ਾਂ ਤੋਂ ਨੇ ਆਈਆਂ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ ਅਰਸ਼ਾਂ ਤੋਂ ਨੇ ਆਈਆਂ। ਦੱਸਦਾ ਭੇਤ ਨਹੀਂਓ ਦੱਸਦਾ, ਤੇਰੇ ਬੂਹੇ ਰੱਬ ਵਸਦਾ। ਰੱਬ ਵਸਦਾ ਭੇਤ ਨਹੀਂਓ ਦੱਸਦਾ, ਤੇਰੇ ਬੂਹੇ ਰੱਬ ਵਸਦਾ। ਤੇਰੀ ਕੱਟਦੀ ਗਰੀਬੀ ਜਾਵੇ, ਸਾਡਾ ਨਹੀਂਓ ਦੁੱਖ ਕੱਟਦਾ। ਤੇਰੀ ਕੱਟਦੀ ਗਰੀਬੀ ਜਾਵੇ, ਸਾਡਾ ਨਹੀਂਓ ਦੁੱਖ ਕੱਟਦਾ। ਕਈਆਂ ਨੇ ਤਰ ਜਾਣਾ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਈ ਤਰ ਗਏ, ਕਈਆਂ ਨੇ ਤਰ ਜਾਣਾ ਜਿਨ੍ਹਾਂ ਨੇ ਕਈ ਤਰ ਗਏ, ਕਈਆਂ ਨੇ ਤਰ ਜਾਣਾ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਈ ਤਰ ਗਏ, ਕਈਆਂ ਨੇ ਤਰ ਜਾਣਾ ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਨਾਮ ਜਪਿਆ ਤੋਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਂਦਾ। ਨਾਮ ਜਪਿਆ ਤੋਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਂਦਾ।
ਨਾਮ ਜਪਿਆ ਤੋਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪਿਆ ਤੋਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪਿਆ
ਜਗ ਚਾਨਣ ਹੋਆ, ਵਿੱਚ ਧੁੰਦ ਜਗ ਚਾਨਣ ਹੋਆ। ਧੁੰਦ ਜਗ ਚਾਨਣ ਹੋਆ, ਵਿੱਚ ਧੁੰਦ ਜਗ ਚਾਨਣ ਹੋਆ। ਧੁੰਦ ਜਗ ਚਾਨਣ ਹੋਆ, ਵਿੱਚ ਧੁੰਦ ਜਗ ਚਾਨਣ ਹੋਆ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਮੈਂ ਤਾਂ ਗੁਰੂ ਜੀ ਤੇ ਛੱਡੀਆਂ ਨੇ ਡੋਰਾਂ ਜੀ, ਆਪੇ ਬੇੜਾ ਪਾਰ ਮੈਂ ਤਾਂ ਬਾਬਾ ਜੀ ਤੇ ਛੱਡੀਆਂ ਨੇ ਡੋਰਾਂ ਜੀ, ਆਪੇ ਬੇੜਾ ਪਾਰ ਲਾਉਣਗੇ।
ਸਾਰੀ ਸੰਗਤ ਦੀ ਬਣਾ ਲਈ ਪਿੱਛੋਂ।
ਮੈਂ ਤਾਂ ਬਾਬਾ ਜੀ ਤੇ ਛੱਡੀਆਂ ਡੋਰਾਂ।
ਚਲੋ ਓਏ, ਚਲੋ।
ਭਾਈ ਮਰਦਾਨੇ ਰਬਾਬ ਤੋਂ ਬਚਾਈ ਸੀ, ਭਾਈ ਮਰਦਾਨੇ ਰਬਾਬ ਤੋਂ ਬਚਾਈ ਸੀ। ਗੁਰੂ ਨਾਨਕ ਨੇ ਮਿੱਠੀ ਬਾਣੀ ਗਾਈ ਸੀ, ਗੁਰੂ ਨਾਨਕ ਨੇ ਮਿੱਠੀ ਬਾਣੀ ਗਾਈ ਸੀ। ਨਾਮ ਬਾਣੀ ਵਾਲਾ ਮੰਤਰ ਪੜਾਇਆ, ਨਾਮ ਬਾਣੀ ਵਾਲਾ ਮੰਤਰ ਪੜਾਇਆ, ਨਾਲੇ ਦੁਨੀਆ ਨੂੰ ਸਿੱਧੇ ਰਾਹੀ ਪਾਇਆ, ਨਾਲੇ ਦੁਨੀਆ ਨੂੰ ਸਿੱਧੇ ਰਾਹੀ ਪਾਇਆ। ਉਹ ਸਿੱਧੇ ਰਾਹੀ ਪਾਉਂਦਾ ਫਿਰੇ, ਉਹ ਸਿੱਧੇ ਰਾਹੀ ਪਾਉਂਦਾ ਫਿਰੇ। ਲੋਕੀ ਕਹਿੰਦੇ ਤੈਨੂੰ ਕਾਲੂ ਦਾ ਦੁਲਾਰਾ, ਦੁਨੀਆ ਨੂੰ ਤਾਰਦਾ ਫਿਰੇ, ਉਹ ਦੁਨੀਆ ਨੂੰ ਤਾਰਦਾ ਫਿਰੇ। ਭੈਣ ਨਾਨਕੀ ਦਾ ਵੀਰਨ ਪਿਆਰਾ, ਭੈਣ ਨਾਨਕੀ ਦਾ ਵੀਰਨ ਪਿਆਰਾ, ਮਾਤਾ ਤ੍ਰਿਪਤਾ ਦੀ ਅੱਖੀਆਂ ਦਾ ਤਾਰਾ, ਮਾਤਾ ਤ੍ਰਿਪਤਾ ਦੀ ਅੱਖੀਆਂ ਦਾ ਤਾਰਾ। ਉਹ ਦੁਨੀਆ ਨੂੰ ਤਾਰਦਾ ਫਿਰੇ, ਉਹ ਦੁਨੀਆ ਨੂੰ ਤਾਰਦਾ ਫਿਰੇ। ਲੋਕੀ ਕਹਿੰਦੇ ਜਿਹਨੂੰ ਕਾਲੂ ਦਾ ਦੁਲਾਰਾ, ਉਹ ਦੁਨੀਆ ਨੂੰ ਤਾਰਦਾ ਫਿਰੇ, ਉਹ ਦੁਨੀਆ ਨੂੰ ਤਾਰਦਾ ਫਿਰੇ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਦੁਖੀ ਦਿਲਾਂ ਦੇ ਦੁੱਖੜੇ ਤੇਰੇ ਬਿਨਾਂ ਕੌਣ ਸੁਣੇ, ਦੁਖੀ ਦਿਲਾਂ ਦੇ ਦੁੱਖੜੇ ਤੇਰੇ ਬਿਨ ਕੌਣ ਸੁਣੇ।
ਬਸ ਇੱਕ ਸਾਫ।
ਮਾਹੀ ਵਿੱਚ ਨਨਕਾਣੇ ਆਇਆ ਦੁਨੀਆ ਦੇ ਤਾਰਨੇ ਨੂੰ।
ਸੰਗਤ ਤੇ ਖੜੋ ਤਾਂ ਸੰਗਤ ਥੋੜੀ ਆ ਇਹ, ਉੱਥੇ ਚੱਲੋ ਅੱਗੇ ਰੇੜੀ ਦੇ। ਛੇਤੀ ਛੇਤੀ ਉੱਥੇ ਉੱਥੇ ਅੱਗੇ ਵਗ ਜਾਓ।
ਮਾਹੀ ਵਿੱਚ ਨਨਕਾਣੇ ਆਇਆ ਦੁਨੀਆ ਦੇ ਤਾਰਨੇ ਨੂੰ। ਮਾਹੀ ਵਿੱਚ ਨਨਕਾਣੇ ਆਇਆ ਦੁਨੀਆ ਦੇ ਤਾਰਨੇ ਨੂੰ।
ਨਨਕਾਣੇ ਆਇਆ ਦੁਨੀਆ ਦੇ ਤਾਰਨੇ ਨੂੰ, ਮਾਹੀ ਵਿੱਚ ਨਨਕਾਣੇ ਆਇਆ ਦੁਨੀਆ ਦੇ ਤਾਰਨੇ ਨੂੰ।
ਕਰਕੇ ਕਾਰਜ ਪੂਰੇ ਸਤਿਗੁਰ ਘਰ ਕਰਕੇ ਕਾਰਜ ਪੂਰੇ ਸਤਿਗੁਰ ਘਰ ਮੁੜਿਆ।
ਕਰਕੇ ਕਾਰਜ ਪੂਰੇ ਸਤਿਗੁਰ ਘਰ ਮੁੜਿਆ। ਕਰਕੇ ਕਾਰਜ ਪੂਰੇ ਸਤਿਗੁਰ ਘਰ ਮੁੜਿਆ।
ਸਭ ਸੰਗਤਾਂ ਨੂੰ ਹੋਣ ਵਧਾਈਆਂ ਗੁਰਾਂ ਦੇ ਜਨਮ ਦੀਆਂ। ਸੰਗਤਾਂ ਨੂੰ ਹੋਣ ਵਧਾਈਆਂ ਗੁਰਾਂ ਦੇ ਜਨਮ ਦੀਆਂ।
ਸੰਗਤਾਂ ਨੂੰ ਹੋਣ ਵਧਾਈਆਂ ਗੁਰਾਂ ਦੇ ਜਨਮ ਦੀਆਂ। ਸੰਗਤਾਂ ਨੂੰ ਹੋਣ ਵਧਾਈਆਂ ਗੁਰਾਂ ਦੇ ਜਨਮ ਦੀਆਂ।
ਸਭ ਸੰਗਤਾਂ ਨੂੰ ਹੋਣ ਵਧਾਈਆਂ ਗੁਰਾਂ ਦੇ ਜਨਮ ਦੀਆਂ। ਸੰਗਤਾਂ ਨੂੰ ਹੋਣ ਵਧਾਈਆਂ ਗੁਰਾਂ ਦੇ ਜਨਮ ਦੀਆਂ। ਬੋਲੇ ਸੋ ਨਿਹਾਲ। ਸੋ ਨਿਹਾਲ। ਵਾਹ ਜੀ ਵਾਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ।
ਕਈ ਤਰ ਗਏ, ਕਈਆਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਈ ਤਰ ਗਏ, ਕਈਆਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਸਤਿ ਸ੍ਰੀ ਅਕਾਲ ਜੀ।
ਆਹੀ ਦੋਵੇਂ ਆੜੀ ਆੜੀ ਆ। ਬੋਲੇ ਸੋ ਨਿਹਾਲ। ਜਦੋਂ ਪੜ੍ਹੀਏ ਗੁਰਾਂ ਦੀ ਬਾਣੀ, ਮਿੱਠਾ ਮਿੱਠਾ ਰਸ ਆਉਂਦਾ। ਜਦੋਂ ਪੜ੍ਹੀਏ ਗੁਰਾਂ ਦੀ ਬਾਣੀ, ਮਿੱਠਾ ਮਿੱਠਾ ਰਸ ਆਉਂਦਾ।
ਜਦੋਂ ਪੜ੍ਹੀਏ ਗੁਰਾਂ ਦੀ ਬਾਣੀ, ਮਿੱਠਾ ਮਿੱਠਾ ਰਸ ਆਉਂਦਾ। ਜਦੋਂ ਪੜ੍ਹੀਏ ਗੁਰਾਂ ਦੀ ਬਾਣੀ, ਮਿੱਠਾ ਮਿੱਠਾ ਰਸ ਆਉਂਦਾ।
ਜਦੋਂ ਪੜ੍ਹੀਏ ਗੁਰਾਂ ਦੀ ਬਾਣੀ, ਮਿੱਠਾ ਮਿੱਠਾ ਰਸ ਆਉਂਦਾ। ਜਦੋਂ ਪੜ੍ਹੀਏ ਗੁਰਾਂ ਦੀ ਬਾਣੀ, ਮਿੱਠਾ ਮਿੱਠਾ ਰਸ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਬੱਚੀ ਬੱਚੀ ਜਸਪ੍ਰੀਤ ਕੌਰ, ਜੋ ਵਿਦੇਸ਼ ਤੋਂ ਆਏ ਨੇ, ਸੁਪੁੱਤਰੀ ਸਰਦਾਰ ਗੁਰਸੇਵਕ ਸਿੰਘ ਦੀ, ਕੋਟਲੀ ਨਗਰ ਤੋਂ। ਵਿਦੇਸ਼ੋਂ ਆ ਕੇ ਇਹਨਾਂ ਨੇ ਇਹ ਜੋ ਹਾਰਮੋਨੀਅਮ ਆਪ ਜੀ ਦੇਖ ਰਹੇ ਹੋ, ਇਹ ਇਹਨਾਂ ਨੇ ਗਿਫਟ ਕੀਤਾ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਬੱਚੀ ਨੂੰ ਹਮੇਸ਼ਾ ਤੰਦਰੁਸਤੀਆਂ, ਚੜ੍ਹਦੀਆਂ ਕਲਾਂ ਬਖਸ਼ਣ ਔਰ ਬੱਚੀ ਨੂੰ ਸਤਿਗੁਰੂ ਪਾਤਸ਼ਾਹ ਜੀ ਕਿਰਤ ਕਮਾਈਆਂ ਇਹਦੀਆਂ ਸਫਲੀਆਂ ਕਰਨ, ਕਾਰੋਬਾਰਾਂ ਵਿੱਚ ਵਾਧੇ ਕਰਨ, ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਇਸ ਬੱਚੀ ਦੇ ਸਿਰ ਤੇ ਰੱਖਣ ਜੀ। ਵਾਹਿਗੁਰੂ ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।
ਵਾਲਾ ਮੇਰਾ ਰੁੱਸੇ ਨਾ, ਰੁੱਸੇ ਨਾ ਕਲਗੀਆਂ ਵਾਲਾ। ਹੋ ਜੱਗ ਭਾਵੇਂ ਸਾਰਾ ਰੁੱਸ ਜੇ ਸੱਜਣਾ, ਸੱਜਣਾ। ਉਹ ਛੱਡ ਖਹਿੜਾ ਨਸ਼ਿਆਂ ਦਾ ਸਿੰਘ ਸੱਜਣਾ, ਹੋ ਛੱਡ ਖਹਿੜਾ ਨਸ਼ਿਆਂ ਦਾ ਸਿੰਘ ਸੱਜਣਾ।
ਟੋਪੀ ਭਾਵੇਂ ਸੋਨੇ ਦੀ ਲੈ ਲਾ, ਹੈ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਹੋ ਮੇਰਾ ਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ। ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ। ਹੋ ਦੁਨੀਆ ਵਾਲਿਓ ਇੱਕ ਵਾਰੀ ਆ ਰੂਪ ਦੇਖਿਓ ਯਾਰੀ ਦਾ। ਇੱਕ ਪੁੱਤਰ ਸੀ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ। ਇਸ ਸ਼ੂਦਰ ਦੇ ਦੁਰਕਾਰੇ ਨੂੰ ਹਾਏ, ਇਸ ਸ਼ੂਦਰ ਦੇ ਦੁਰਕਾਰੇ ਨੂੰ ਜਾ ਬਾਬਾ ਗਲ ਨਾਲ ਲਾਉਂਦਾ ਏ। ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ। ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ, ਨਾਨਕ ਦੇ ਹਿੱਸੇ ਆਉਂਦਾ ਏ।